ਅੱਜ ਦੀ ਤਾਜ਼ਾ ਖਬਰ, ਮਲਕਪੁਰ ਚ ਡਿੱਗਿਆ ਬੰਬ, ਸ਼ੀਲੇ ਨੂੰ ਪਈਆਂ ਭਾਜੜਾਂ। ਬਾਬੇ ਪਿੰਡ ਮਲਕਪੁਰ ਬੰਬ ਡਿੱਗਿਆ, ਚੰਗਾ ਥੱਲੇ ਨੂੰ ਟੋਆ ਪਾ ਗਈ।
ਸਾਨੀ ਰਾਤੀ ਹੋਈ।
ਹਾਂਜੀ, ਕੀ ਹਾਲ ਚਾਲ ਨੇ ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ। ਲਓ ਬਾਬੇ, ਅੱਜ ਕਬੂਤਰ ਡਾਉਂਦੇ ਆ ਤੇ ਕਬੂਤਰ ਡਾ ਕੇ ਮਿਲਦੇ ਆ। ਅੱਜ ਦੀ ਤਾਜ਼ਾ ਖਬਰ, ਮਲਕਪੁਰ ਚ ਡਿੱਗਿਆ ਬੰਬ, ਸ਼ੀਲੇ ਨੂੰ ਪਈਆਂ ਭਾਜੜਾਂ।
ਸਾਰੇ
ਸ਼ੀਲੇ ਕੀ ਬਣਿਆ?
ਦੋ ਦੋ ਵੱਜ ਕੇ ਚਾਲੀ ਕੁ ਮਿੰਟ ਤੇ ਡਿੱਗਿਆ ਰਾਤੀ। ਮੈਂ ਉਦੋਂ ਜਾਗਦਾ ਸੀਗਾ।
ਹਾਂ ਹਾਂ, ਸ਼ੀਲੇ ਪਿਆ ਪੜਾਕਾ ਪੂਰਾ ਓਏ।
ਹਾਂ, ਮੈਂ ਕਿਹਾ ਖੜਾਕਾ ਖੜਾਕਾ ਹੋਇਆ, ਘਰਦਿਆਂ ਨੂੰ ਮੈਂ ਸਾਰਿਆਂ ਨੂੰ ਦੱਸਿਆ, ਮੈਂ ਕਿਹਾ ਬੰਬ ਡਿੱਗਿਆ ਆ। ਮੰਨੇ ਨਾ ਮੰਨਦੇ, ਮੈਂ ਕਿਹਾ ਕੁਛ ਡਿੱਗਿਆ ਆ ਉੱਤੇ ਖੜਾਕਾ।
ਨਹੀਂ ਸਾਨੂੰ ਭਾਬੀ ਮੰਮਾ ਸਾਰਾ ਮਹੱਲਾ ਬਾਹਰ, ਤੁਹਾਡੇ ਵੱਲ ਨੂੰ ਘੱਟ ਗਿਆ ਹੋਣਾ ਖੜਾਕ।
ਨਹੀਂ ਨਹੀਂ, ਮੈਨੂੰ ਸੁਣਿਆ ਪੂਰਾ, ਪੈ ਕੰਧਾਂ ਕੰਬੀਆਂ ਪੂਰੀਆਂ।
ਉਹ ਇਧਰੋਂ ਤਾਂ ਭਰਾਵਾ ਬੁੜੀਆਂ ਬਾਹਰ ਨਿਕਲ ਗਈਆਂ ਸਾਰੀਆਂ।
ਹਾਂ, ਅੱਛਾ ਅੱਛਾ।
ਮੈਂ ਸੁੱਤਾ, ਮੈਨੂੰ ਨਹੀਂ ਪਤਾ ਪਤਾ ਲੱਗਾ, ਥੱਕ ਤਾਂ ਹੋਇਆ ਹੁੰਦਾ ਯਾਰ। ਦੋ ਕੁ ਵਜੇ ਕਿਤੇ ਹੋਇਆ ਰਾਤ, ਮੈਂ ਗਿਆ ਬਾਰਾਂ ਵਜੇ ਸੁੱਤਾ ਮੈਂ, ਤੇ ਉਸ ਤੋਂ ਬਾਅਦ ਹੀ ਹੋਇਆ ਕਦੇ।
ਹੂੰ। ਹਾਂ, ਹੁਣ ਤਾਂ ਹੁਣ ਤਾਂ ਸਰੰਗਾ ਸਰੰਗਾ ਪੱਟ ਲਓ ਬਸ, ਉਹਦੇ ਵਿੱਚ ਭੂਰੇ ਭਾਰੇ ਕਰ ਲਓ ਜੇ ਬਚਣਾ ਤਾਂ।
ਸਹੀ ਗੱਲ ਆ ਭੈਣ, ਤੂੰ ਵੀ ਉੱਤੇ ਖੁੱਡੇ 'ਚ ਕੁੱਕੜਾਂ ਦੇ ਨਾਲ ਹੀ ਪੈਣਾ ਸ਼ੁਰੂ ਕਰ ਲਓ ਭੈਣ ਚ। ਮੈਂ ਵੀ ਇੱਥੇ ਹੀ ਪੈ ਜਾ ਕਰਨਾ ਆਹ ਮਹਿਲ ਦੇ ਵਿੱਚ। ਲਓ ਜੀ ਬਾਬੇ, ਮੌਸਮ ਤਾਂ ਹੁੰਦਾ ਨਹੀਂ ਸੈੱਟ। ਅੱਜ ਫੇਰ ਚੌਂਤੀ ਪੈਂਤੀ ਦਾ ਹੀ ਆ, ਤੇ ਜਿੱਦਣ ਬਾਜੀ ਛੱਡਣੀ ਤੇਰਾਂ ਨੂੰ, ਉਦਣ ਸਿੱਧਾ ਹੀ ਬਤਾਲੀ ਦਾ, ਉਦਣ ਸਿੱਧਾ ਹੀ ਬਤਾਲੀ ਆ।
ਬਤਾਲੀ ਦਾ। ਅੱਛਾ,
ਚੌਂਤੀ ਚ ਘਰੇ ਉੱਡਦੇ ਤੇ ਬਤਾਲੀ ਚ
ਪੜਾਕੇ ਪੈਣਗੇ।
ਇਹਦਾ ਭਾਈ ਜਿਹਨਾਂ ਦੇ ਗਰਮੀ ਚ ਉੜੇ ਉਹੀ ਪੜਾਕੇ ਪਾਉਣਗੇ, ਸਾਡੇ ਵਰਗਿਆਂ ਨੇ ਤਾਂ ਬਹਿ ਜਾਣਾ ਬਾਰਾਂ ਇੱਕ ਵਜੇ ਦੇਖੀ।
ਹੈਲੋ, ਹਾਂ, ਕਿੱਦਾਂ ਭਾਜੀ?
ਆਹ ਫਿਰਦੇ ਉੱਪਰ ਬਈ, ਇਹ ਘਰੇ ਮਾਂ ਠੰਡ 'ਚ ਹੀ ਲਈ ਜਾਂਦੇ ਪੜਾਕੇ।
ਵਧੀਆ ਵਧੀਆ। ਤੇਰਾ ਭੈਣ ਤੇਰੇ ਉੱਤੇ ਤੇਰੇ ਬੋਲ ਸੱਚ ਹੋ ਗਏ ਆ। ਐ ਚ ਸਾਨੀ ਡਿੱਗ ਗਿਆ ਬਹੁਤ ਤਕੜਾ।
ਸਾਨੀ ਨਹੀਂ ਮਾਮਾ ਆਪਣੇ ਪਿੰਡ
ਅੱਖ ਸਾਨੀ ਦੇ ਖਲੇ ਸਾਨੀ ਦੇ ਖਲਿਆਣ ਦੇ ਵਿੱਚ ਆਪਣੇ ਪਿੰਡ ਦੇ ਕੋਲ ਹੀ ਗੱਬੇ
ਵਾਹ ਡਿੱਗਿਆ ਇੱਥੇ ਮੰਮਾ, ਉਹ ਸਾਹਮਣੇ ਡਿੱਗਿਆ ਇਹ ਆਹ ਦਰਖਤ ਦੇ ਕੋਲ ਬਾਬੇ, ਉਹ ਟਾਹਲੀ ਜਿਹੀ ਜਿਹੜੀ ਉਹ ਪਰ
ਆ ਬਾਬੇ Punjabi ਦੀ ਜਗ੍ਹਾ ਹੈਗੀ ਨਾ, ਹੈਨਾ? ਆ ਪਾਕੇ ਦਾ ਬਿੱਲੇ ਨੂੰ ਕਰ ਫੁੱਲ ਭੈਣ ਚੋਦਾ, ਇਹਨੂੰ ਕਹ ਬੰਦ ਕਰੋ ਪਾਕਿਸਤਾਨੀ
ਆ। ਫੇਰ ਬਾਬੇ ਇੱਥੇ ਕਿਤੇ ਭੈਣ ਦੀ ਲਨ ਆਵਾਜ਼ ਆਉਣ ਦੀ ਬਾਹਲੀ ਪੜਾਕਿਆਂ ਦੀ। ਹਿੱਲੇ ਓਏ ਕਿੱਦਾਂ ਪਿਆ ਗੜਮ ਵੀ ਹੁੰਦਾ,
ਹੈ। ਉਹ ਇਹਦੇ ਦੌੜ ਵੀ ਨਹੀਂ ਹੋਣਾ, ਦੌੜ ਵੀ ਨਹੀਂ ਹੋਣਾ ਇੱਥੇ।
ਕੋਠੇ ਤੋਂ ਛਾਲਾਂ ਮਾਰਨੀਆਂ ਪੈਣੀਆਂ ਸਾਲਿਆ, ਮਰ ਜਾਣਾ ਉੱਤੋਂ। ਬਾਬੇ ਪੜਾਕੇ ਬਹੁਤ ਪੈਣ ਡਿਆ, ਹੁਣ ਫਿਰ ਪੜਾਕਾ ਪਿਆ ਚੰਗਾ ਤਕੜਾ ਡਿੱਗਿਆ ਕਿਤੇ, ਤੇ ਰੋਕਟ ਦੀ ਆਵਾਜ਼ ਵੀ ਹੁਣ ਆਉਣ ਡਈ ਆ ਕਿਤੇ, ਜਹਾਜ਼ ਦੀ, ਜਿਹੜੇ ਲੜਾਕੂ ਜਹਾਜ਼ ਨਹੀਂ ਹੁੰਦੇ, ਫੁੱਲ ਆਵਾਜ਼ ਆਉਣ ਡਈ ਲਾਗੇ ਛਾਗੇ ਕਿਤੇ।
ਹਾਂ, ਕਿਤੇ ਡਿੱਗਿਆ ਫੇ
ਹਰ ਛਿੱਲੇ ਇੱਧਰ ਨੂੰ ਆਈ ਜਾਂਦੀ ਆਵਾਜ਼ ਸਾਲਿਆ, ਵੱਧਦੀ ਪਈ ਆਵਾਜ਼ ਬੜਮ।
ਯਕਦਮ ਹੀ ਡਿੱਗਣਾ ਉੱਤੋਂ ਆਣ ਕੇ ਗੋਲਾ।
ਸਾਲਿਆ ਇੱਥੇ ਨਾ ਜੁੜੇ ਰਹਿ ਜਾਈਏ, ਇੱਥੇ ਸਮਾਧੀ ਬਣ ਜਾਣੀ ਦੋਨਾਂ ਦੀ।
ਇਹ ਵੇਖਦਾ ਵੀ ਰਾਤੀ ਇੱਥੇ ਕਿ ਦੇਖਦਾ ਸੀ, ਰਾਤੀ ਦੇਖਦਾ ਸੀ ਉਹ ਉੱਥੇ ਜਾ ਕੇ ਮਾਰ ਆਹ ਟੂਬਲ ਤੋਂ ਪਰਾਂ
ਮੈਂ ਘੱਟੋ ਘੱਟ ਦਸ ਫੁੱਟ ਤਾਂ ਡੂੰਘਾ ਹੋਣਾ ਹੀ ਆ। ਹਾਂ, ਮਲਬਾ ਤਾਂ ਲੈ ਕੇ ਚੱਕ ਕੇ ਹਨਾ, ਇੱਥੋਂ ਮਲਬਾ ਲੈ ਕੇ ਚੱਕ ਕੇ
ਉਹ ਰਾਤੀ ਆ ਗਈਆਂ ਹਨ ਗੱਡੀਆਂ।
ਭਾ ਚੰਗਾ ਥੱਲੇ ਨੂੰ ਟੋਆ ਪਾ ਗਈ।
ਸਾਨੀ ਰਾਤੀ ਹੋਈ, ਪੰਜ ਛੇ ਗੱਡੀਆਂ ਆ ਗਈਆਂ।
ਆ ਹੁਣੇ ਜਿਹੜਾ ਹੋਇਆ।
ਹਾਂ,
ਆ ਹੁਣੇ।
ਹੈ ਭਾਜੀ। ਹੁਣ ਫੇਰ ਹੋਇਆ ਮੈਨੂੰ ਉਹ ਸਾਲੀ ਕਈ ਵੀ ਸੀ ਕੰਨਾਂ ਨੂੰ, ਮੈਂ ਕਹਿਣ ਵੀ ਲੱਗਾ, ਮੈਂ ਕਿਹਾ ਆਵਾਜ਼ ਸੁਣੀ ਆ, ਉਹ ਫੇਰ ਹੋਇਆ ਈ, ਉਹ ਸਾਹਮਣੇ ਧੂੰਆਂ ਨਿਕਲਦਾ।
ਉਹ ਲਕੀਰ ਉਹ ਜਿੱਦਾਂ ਜਿੱਦਾਂ ਕੋਈ ਮਸਾਲਾ ਰਹਿੰਦਾ ਹੈ ਨਾ।
ਨਹੀਂ ਨਹੀਂ, ਉਹ ਫੋਨ ਆਇਆ ਉਹਨਾਂ ਨੇ ਉੱਥੇ ਲਟੇਰੇ, ਪਤਾ ਨਹੀਂ ਕਿਹੜਾ ਪਿੰਡ ਆ।
ਲਟੇਰਾ ਲਟੇਰਾ।
ਹੂੰ
ਇਹ ਤੇ ਰਾਤੀ ਬੜੀਆਂ ਲਾਈਟਾਂ ਕਰਦਾ ਸੀ।
ਭਾਂ ਚੰਗਾ ਤਕੜਾ ਡੂੰਘਾ ਟੋਆ ਪਾਤਾ।
ਮੈਂ ਕਿਹਾ ਗੱਲਰਦੀ ਵਾਲੇ ਲੋਹਾ ਲੋਹਾ ਹੀ ਇਹਦਾ ਹੀ ਹੈ।
ਇਹ ਤਾਂ ਲੋਹਾ ਉਹਦਾ। ਲੋ ਬਾਬੇ, ਪਿੰਡ ਮਲਕਪੁਰ ਬੰਬ ਡਿੱਗਿਆ ਤੇ ਜਨਤਾ ਨੂੰ ਪਾਤਾ ਭੜਥੂ।
ਜਨਤਾ ਨੂੰ ਪਾਣਾ ਤੇ ਇਹ ਮਲਬਾ ਚੁੱਕ ਕੇ ਕਰ ਦੇਣਾ।
ਹੂੰ ਜਗਜੀਤਪੁਰ ਵੀ ਡਿੱਗਿਆ।
ਹੈਂ, ਜਗਜੀਤਪੁਰ ਤੇ ਆ ਇਹ ਆ ਜਾ, ਉੱਥੇ ਚੱਲਦੇ ਆ ਤਾਂ ਮਲਬਾ।
ਇਹ ਉਹ ਬੰਦਾ
ਹੈਂ।
ਤੂੰ ਵੀ ਕੈਨਸਲ ਹੋ ਜਾਣਾ ਸਾਲਿਆ। ਉਹਦਾ ਘਾਟਾ ਕਿਹਨੂੰ ਪਿਆ ਬੰਬ ਡਿੱਗਣ ਨਾਲ?
ਜ਼ਿਆਦਾ ਘਾਟਾ।
ਇਹ ਤੈਨੂੰ ਹੀ ਪਿਆ ਲੱਗਦਾ ਮੈਨੂੰ ਲੱਗਦਾ।
ਤੇ ਮਾਲਾ ਦਾ ਵਾਲਾ ਚਾਰੇ ਪਿੰਡਾਂ ਨੂੰ ਦੇਖਦਾ।
ਜ਼ਿਆਦਾ ਘਾਟਾ।
ਹੋਰ ਕਿਤੇ ਬੀਜੀ ਵਾਲੀ। ਅੱਛਾ,
ਰਾਹ ਬੀਜ ਲਓ, ਪਾਣੀ ਚ ਘੱਟ ਡਿੱਗੂਗਾ। ਹੈ ਓਏ, ਪਾਣੀ ਚ ਘੱਟ ਡਿੱਗੂਗਾ ਕਿਆ?
ਦੌੜਨਾ ਕੀ ਆ, ਟ੍ਰੇਨ ਨਹੀਂ ਉਧਰੋਂ ਆਉਣ ਨੂੰ ਨਹੀਂ ਮਿਲਦੀ ਪਈ ਟ੍ਰੇਨ ਉਹਨਾਂ ਨੂੰ।
ਲੋਏ ਬਾਬੇ, ਆ ਇੱਥੇ ਡਿੱਗਿਆ ਰਾਤੀ ਬੰਬ। ਆਹ ਬੰਦੇ ਖੜੇ ਜਿੱਥੇ, ਆਹ ਵਾਲੇ।
ਇਹਦੇ ਬੰਦੇ
ਆਹੋ, ਉਹ ਦੇਖੋ ਛੇ ਉਹ ਨਾਲ ਹੀ ਆ ਗਿਆ ਦੂਜਾ ਖਲਿਆਣ। ਆਹ ਦੇ ਬੰਦੇ ਖੜੇ, ਉਹ ਖਲਿਆਣ ਪਿੰਡ ਆ। ਆ ਵਾਹ ਡਿੱਗਿਆ ਇੱਥੇ। ਲੋ ਬਾਬੇ, ਉਹ ਮੀਂਹ ਵੀ ਆ ਗਿਆ। ਮੌਸਮ ਸਾਲਾ ਇਧਰੋਂ ਪੱਧਰਾ ਆ, ਬਦਲੀ ਜੀ ਵਰੀ ਜਾਂਦੀ ਆ, ਛਿੱਟਾਂ ਛੁੱਟਾਂ ਜੀਆਂ ਪਈ ਜਾਂਦੀਆਂ। ਕਬੂਤਰ ਵੀ ਰੰਗ ਰੂੰਗ ਲੱਗੇ ਮਾ ਕੰਮ ਖਰਾਬ ਹੋਊਗਾ। ਪੁਰਾਣੇ ਕਬੂਤਰ ਆ, ਕਲੀਆਂ ਸਿੱਟਣ ਲੱਗ ਪਏ ਆ ਕਬੂਤਰ ਕਈ ਥਾਂ ਵਿੱਚੋਂ। ਜਿਹੜੇ ਪਹਿਲੇ ਪੱਟੇ ਸੀ, ਜਿਹੜੇ ਤਾਂ ਆਪਦੀ ਹੱਥੀਂ ਪਟਾਈ ਕੀਤੇ ਸਾਰੇ, ਉਹ ਤਾਂ ਠੀਕ ਆ। ਜਿਹੜੇ ਕਬੂਤਰ ਆਪ ਦਸ ਪਰ ਸਾਫ਼ ਹੋਏ ਸੀ ਵੀ ਚੱਲ ਆਪਾਂ ਕਹੀ ਛੱਡ ਹੀ ਲੈਣੀਆਂ ਬਾਜੀਆਂ, ਤੇ ਉਹ ਕਬੂਤਰ ਥੋੜਾ ਤੰਗ ਕਰੂਗੇ ਮੇਰੇ ਹਿਸਾਬ ਨਾਲ, ਦੁਬਾਰਾ ਨਾ ਪੱਟਣੇ ਪੁੱਟਣੇ ਪੈ ਜਾਣ। ਦੋ ਤਿੰਨ ਕਲੀਆਂ ਤੱਕ ਤਾਂ ਉਡਾ ਲਾਂਗੇ, ਕੋਈ ਚੱਕਰ ਨਹੀਂ, ਉਦੋਂ ਵੱਧ ਨਾ ਵੱਧ ਜੇ ਕੰਮ, ਕਿਉਂਕਿ ਆਪਾਂ ਮੋਲੀ ਛੱਡਣੀ ਕਬੂਤਰੀ ਜਿਹੜੀ ਪਿਛਲੇ ਸਾਲ ਆਪਣੀ ਵਾਸ਼ਿੰਗ ਮਸ਼ੀਨ ਜਿੱਤੀ ਆ ਤੇ ਉੱਥੋਂ ਵੀ ਜਿੱਤੀ ਸੀ ਮੋਲੀ ਵਾਲ ਪੱਖਾ, ਉਹ ਕਬੂਤਰੀ ਵੀ ਝਾੜੇ ਪੈ ਗਈ ਬਾਬਿਓ। ਉਹ ਹੁਣ ਦੇਖਦੇ ਆ, ਤੇਰਾਂ ਨੂੰ ਛੱਡ ਦਿੰਦੇ ਆ, ਠੱਕਰ ਵਾਲ ਕੀ ਕਰਦੀ ਹੈ ਨਾ। ਤੇ ਬਾਕੀ ਜਿੱਦਾਂ ਵੀ ਹੋਇਆ ਉਦਾਂ ਹੀ ਕਰ ਲਿਆਂਗੇ, ਕੋਈ ਚੱਕਰ ਨਹੀਂ। ਜਾਂ ਫਿਰ ਪੋਟੇ ਪੂਛ ਵਾਲਾ ਹੀ ਛੱਡਾਂਗੇ ਆਪਾਂ ਉੱਥੇ ਤੇ ਹੋਰ ਪਾਸੇ ਛੱਡ ਦਾਂਗੇ ਉਹਨੂੰ ਕਿਸੇ ਨਾ ਕਿਤੇ ਜਿੱਥੇ ਬਾਜੀ ਆਈ। ਲੋ ਬਾਬਿਓ, ਆਹ ਛਤਰੀਆਂ ਸੀ ਕੱਲ ਸਵਾਗ ਲਿਆਇਆ ਸ਼ੀਲਾ, ਤੇ ਹੁਣ ਅੱਜ ਲਾਉਨੇ ਆ ਵੀ ਢੰਗ ਆ ਨਾ ਸ਼ੀਲੇ ਸੀਗੇ ਸੂਈ ਤਾਂ ਉੱਥੇ
ਉਹ ਹੈਗਾ, ਦੋ ਹੈਗੇ ਹੁਣ ਤਾਂ।
ਦੋ ਆ ਲਿਆ, ਫਿਰ ਦੋਨੇ ਮਿੰਟੋ ਮਿੰਟ ਸੀਨੇ ਆ। ਤੇ ਦੋ ਛਤਰੀਆਂ ਆ, ਇੱਕ ਆਪਾਂ ਉਦੋਂ ਲਾ ਲਈ ਸੀ, ਇੱਕ ਦੋ ਹੈਗੀਆਂ। ਸੱਤ ਅੱਠ ਕੱਪੜੇ ਮੰਗਾਏ ਸੀ, ਉਹ ਗਲਤੀ ਆਪਣੇ ਕੋਲ ਇਹ ਹੋ ਗਈ ਜਿਹੜੇ ਸਿਆਲਾਂ 'ਚ ਖਰਾਬ ਕਰ ਲਏ ਬਾਬਿਓ। ਪੰਜ ਛੇ ਲਾ ਕੇ ਨਾ ਮੈਂ ਪੰਜ ਛਤਰੀਆਂ ਲਾਈਆਂ ਸੀ, ਉਹ ਪੰਜੇ ਛੇ ਹੀ ਖਰਾਬ ਖਰੂਬ ਹੋਊਗੇ। ਆਹ ਛਤਰੀ ਸਹੀ ਆ ਤੇ ਉਹ ਛਤਰੀ ਤਾਂ ਬਾਹਲੀ ਖਰਾਬ ਆ ਉਹ ਵੀ ਹਨਾ, ਉਹ ਵੀ ਨਹੀਂ ਕੰਮ ਆਉਣੀ ਹੁਣ, ਉਹ ਲਾ ਦਿਆਂਗੇ। ਤੇ ਮੀਂਹ ਪਈ ਜਾਂਦਾ ਬਾਬਿਓ, ਕਬੂਤਰ ਗਿੱਲੇ ਹੋਣਗੇ। ਹੈਗੀ ਤੇ ਛਿੱਟੋ ਛਿੱਟੀ ਜੀ ਆ, ਬੱਦਲੀ ਜੀ ਖੜੀ ਆ, ਇਹੀ ਪੈਣ ਦੀ, ਉਹਦਾ ਸੂਰਜ ਚੜਿਆ ਇਧਰੋਂ।
ਇਹਨਾਂ ਦਾ ਕੀ ਫਰਕ ਪੈਣਾ?
ਹੈਂ,
ਇਹਨਾਂ ਨਹੀਂ ਕਬੂਤਰਾਂ ਨੂੰ ਫਰਕ ਪੈਣਾ ਕੋਈ।
ਆਹ ਫਰਕ ਤਾਂ ਨਹੀਂ ਪੈਣਾ, ਪਰ ਫੇਰ ਵੀ ਜਿੱਥੇ ਰੰਗ ਤੇ ਪੈ ਗਈ ਛਿੱਟ, ਉਹ ਨੁਕਸਾਨ ਆ ਹੀਲੇ।
Gopi ਆਹ ਕੀ ਵਿੱਚ ਗਲੀ ਵੀ ਆ।
ਲੋ ਜੀ ਬਾਬੇ, ਟਾਈਮ ਹੋ ਗਿਆ ਸਾਢੇ ਬਾਰਾਂ ਵਜੇ ਦਾ ਤੇ ਅੱਜ ਪੜਾਕਾ ਵੀ ਸੇਕਾ ਜਿਹਾ ਬਾਹਲਾ ਪੈਣ ਡਿਆ। ਉਹਦਾ ਹੈਗਾ ਬੱਦਲਿਆ, ਪਰ ਸੇਕਾ ਬਹੁਤ ਪੈਣ ਡਿਆ ਨਾ, ਕੰਨ ਕੁਨਾ ਸੇਕ ਪੈਣ ਡਿਆ ਕੰਨਾਂ ਨੂੰ ਸੜਦੇ ਅੱਜ।
ਹਾਂ ਦੇਖਾ ਯਕਦਮ ਧੁੱਪ ਨਿਕਲਦੀ ਵਾ।
ਆ ਕਈ ਜਿਹੜੇ ਨੀਵੇਂ ਨਹੀਂ ਫਿਰਦੇ, ਇਹਨਾਂ ਦਾ ਚੱਪੂ ਚੱਲਦਾ ਪਿਆ, ਇਹਦਾ ਵੀ ਚੱਪੂ ਚੱਲਣ ਡਿਆ ਡੱਬੇ ਦਾ।
ਉੱਡਣਾ ਬਹੁਤ ਡੱਬੇ ਨਾਲ, ਤੈਨੂੰ ਦੱਸਾਂ ਜਿੱਦਣ ਖੁੱਲ ਗਿਆ।
ਉਹ ਇਹ ਤਾਂ ਬਹੁਤ ਉੜਿਆ ਪਿਛਲੀਆਂ ਗਰਮੀਆਂ 'ਚ, ਬਹੁਤ ਉੜਿਆ ਹੀਲੇ ਇਹ।
ਅੱਜ ਦੂਜੀ ਉਡਾ ਇਹਦੀ ਦੂਜੀ
ਆ ਦੂਜੀ ਇਹਦਾ ਵੀ ਚੱਪੂ ਹੋਇਆ ਬਗਲਾਂ ਵਾਲੇ ਦਾ ਉਹਦੇ।
ਇਹਦੀਆਂ ਹੈਗੀਆਂ ਬਾਈ ਜਿੰਨੀ
ਮਹਾਰਾਜ ਗਰਮੀ ਅੱਜ, ਭਾਵੇਂ ਬੱਦਲ ਨੂੰ ਛੱਡ ਤੂੰ, ਸੇਕਾ ਬਹੁਤ ਪੈਣ ਡਿਆ ਮੂੰਹ ਨੂੰ, ਮੂੰਹ ਆ ਦੇ ਕਿੱਦਾਂ ਹਨਾ ਪਸੀਨਾ ਆਉਣ ਡਿਆ ਬੈਠਿਆਂ। ਆਹ ਕੀ ਬਣਾ ਕੇ ਬੈਠਾ ਝੁੱਗੀ ਪਾ ਲਈ ਓਏ?
ਛੁੱਗੀ
ਕੁੱਲੀ ਨੀ ਫਕੀਰ ਦੀ ਵੇਖੀ। ਅੱਗੇ ਕਿੱਦਾਂ ਹੈ, ਅੱਗੇ ਪੂਰਾ ਕਰਦੇ ਕਰਦੇ ਸਾਲਾ, ਨਹੀਂ ਤਾਂ ਮੋਦੀ ਨੂੰ ਧਮਕੀ ਦੇ ਦੇਣੀ ਮੈਂ ਨਾ, ਇੱਕ ਬੰਬ ਹੋਰ ਸਿੱਟ ਦੇ ਇੱਧਰ ਹੈ ਓਏ।
ਹੈਂ ਕਰਦੇ ਤਾਂ ਲੱਗਦਾ ਉਦਾਂ ਪੂਰੀ ਹੋ ਜਾਣਾ ਭੈਣ ਚ, ਲੱਗਦਾ ਜਿੱਦਾਂ ਬੰਬ ਡਿੱਗਣ ਡਏ ਆ। ਹੈਂ
ਘਰਾਂ ਦੇ ਕੋਲ ਹੀ ਤਾਂ ਸਾਲੇ ਬੰਬ ਡਿੱਗੀ ਜਾਂਦੇ ਆ।
ਆਹੋ, ਔਖਾ ਹੀ ਆ Kabootarbazi ਕਰ ਹਟੇ ਮੈਨੂੰ ਲੱਗਦਾ ਹੈ ਸੀ।
ਹੈਂ, ਉਦਾਂ ਹੀ ਨਾ ਮੈਂ ਅੱਜ ਘੁੱਗਾ ਸ਼ਹੀਦੀਆਂ 'ਚ ਨਾ ਪਾ ਦਿੰਦਾ।
ਹਾਂ ਹਾਂ। ਉਹ ਡੱਬਾ ਦੀ ਲੇਟ ਤਾਂ ਹੀ ਆਉਂਦਾ ਹੁਣ।
ਲੋ ਬਾਬੇ, ਟਾਈਮ ਹੋ ਗਿਆ ਡੇਢ ਵਜੇ ਦਾ ਤੇ ਕਬੂਤਰ ਅੱਜ ਲਿਟਣ ਡਏ ਲਿਟਣ। ਅੱਧੇ ਕਬੂਤਰ ਉੱਚੇ ਖੜੇ ਆ, ਕਿਉਂਕਿ ਗਰਮੀ ਪੈ ਗਈ ਨਾ, ਥੋੜੇ ਦਿਨ ਇਹਨਾਂ ਨੇ ਡਾਰਾਂ ਕੀਤੀਆਂ ਠੰਡੇ ਮੌਸਮ 'ਚ। ਆਹ ਤਾਂ ਕੱਚੇ ਕਬੂਤਰ ਤੀਜੀ ਚੌਥੀ ਡਾਰੀ ਆ, ਫੇਰ ਵੀ ਵਧੀਆ ਸੋਹਣੇ ਉੱਡੀ ਜਾਂਦੇ ਹਜੇ ਤਾਂ, ਹਜੇ ਬਹਿੰਦੇ ਨਹੀਂ, ਮਤਲਬ ਹਜੇ ਜਾਊਗੇ ਤਾਂ ਉਹਨੂੰ। ਆਹ ਤਾਂ ਬੱਚਾ ਚੀਕੜਿਆ ਜਿਹੜਾ ਆਪਣਾ ਉੱਦਣ ਉੱਤੇ ਬਹਿ ਗਿਆ ਸੀ ਜਾ ਕੇ ਕਿੱਕਰ ਤੇ
ਹੂੰ ਹੋਰ
ਲਾਪਿਆ ਛੱਲਣ। ਟਾਈਮ ਨਾਲ ਹੀ ਕਹਿੰਦਾ ਡਿਊਟੀ ਖਤਮ ਕਰ ਲਾਂ ਆਪਣੀ। ਲੋ ਵੀ ਬਾਬਿਓ, ਲੜ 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 ਕੇ ਕਬੂਤਰਾਂ ਦਾ ਹੋਇਆ ਬੁਰਾ ਹਾਲ। ਆਹ ਬਹੁਤ ਪਤੰਦਰ ਲੜਦਾ ਆਹ ਵਾਲਾ। ਕੋਈ ਨਹੀਂ ਪੁੱਤਰਾ, ਕੱਢਦਾ ਤੈਨੂੰ ਬਾਹਰ ਹੁਣ ਥੋੜੇ ਦਿਨਾਂ ਤੱਕ, ਤੁਹਾਡੀ ਵਾਰੀ ਆਉਣ ਵਾਲੀ ਆ ਹੁਣ। ਰੈਡੀ ਰਹੋ ਜਰਾ ਸਾਰੇ ਜਣੇ। ਲਓ ਬਾਬਿਓ, ਟਾਈਮ ਹੋ ਗਿਆ ਦੋ ਵਜੇ ਦੇ ਲਗਭਗ। ਆ ਵੀ ਆਪਣਾ ਤੀਜੀ ਚੌਥੀ ਡਾਰ, ਤੀਜੀ ਹੋਊਗੀ ਚੌਥੀ ਆਦਾ ਨਾ, ਚੌਥੀ ਹੋਊਗੀ ਜਾਂ ਜ਼ਿਆਦਾ ਵੀ ਉਹਦਾ ਦੀਆਂ ਪੰਜ ਹੋ ਜਾਣਗੀਆਂ। ਇਹਦੀਆਂ ਤਾਂ ਹੋ ਗਈਆਂ ਛੇ ਸੱਤ ਕਟਾਰਾਂ ਤੇ ਇਹ ਵੀ ਦੋ ਵਜੇ ਬੈਠਾ, ਹਜੇ ਵੀ ਪਰਵਾਹ ਨਹੀਂ ਝੋਟਿਆਂ ਨੂੰ, ਕਹਿੰਦੇ ਛੱਡ ਜੇ। ਹੋਰ ਆਹ ਤਾਂ ਬਿਲਕੁਲ ਹੀ ਵੇਟ ਰੱਖ ਕੇ ਬੈਠਾ ਕਬੂਤਰ, ਆਹ ਤਾਂ ਬਿਲਕੁਲ ਸਹੀ ਹੈ।
ਓਏ ਇਧਰ ਐਨ ਓਕੇ ਆ, ਕੋਈ ਵੀ ਵੇਟ ਵੂਟ ਨਹੀਂ ਹਜੇ, ਐ ਪੂਰੇ ਫੁੱਲ ਪਏ ਆ, ਕੋਈ ਨਹੀਂ ਘਟਾਇਆ ਘਟੂਇਆ ਇਹਨਾਂ ਨੇ। ਪੂਰੀ ਜਾਨ ਰੱਖ ਕੇ ਬਹਿੰਦੇ ਆ, ਦੋ ਢਾਈ ਵਜੇ ਵੀ ਬਹਿੰਦੇ ਆ। ਤੇ ਬਹਿਣਾ ਵੀ ਕਬੂਤਰ ਇੱਦਾਂ ਚਾਹੀਦਾ ਯਾਰ, ਜੇ ਕਬੂਤਰ ਜਾਨ ਲਾ ਕੇ ਮੱਚ ਕੇ ਘਰੇ ਬਹਿ ਗਿਆ ਤਾਂ ਉਹਦਾ ਫਾਇਦਾ ਹੀ ਕੋਈ ਨਹੀਂ। ਭਾਵੇਂ ਘੰਟਾ ਉਡੇ ਭਾਵੇਂ ਦਿਹਾੜੀ ਉੱਡੇ, ਕਬੂਤਰ ਜਾਨ ਰੱਖ ਕੇ। ਆਹ ਇਹਨਾਂ ਦੀ ਇਹਨਾਂ ਦਾ ਲੱਗਾ ਜ਼ੋਰ, ਇਹਨੇ ਬਹੁਤ ਜ਼ੋਰ ਲਾਇਆ ਕਬੂਤਰ ਨੇ। ਇਹ 'ਚ ਕੋਈ ਨਾ ਕੋਈ ਨਾ ਪ੍ਰੋਬਲਮ ਆ ਕਬੂਤਰ ਦੇ ਵਿੱਚ, ਇਹਦਾ ਮੈਂ ਕਰਦਾ ਇਲਾਜ ਅੱਜ।
ਹਾਂ,
ਨਹੀਂ ਹੈ ਹਲਕੀ ਫੁਲਕੀ ਇਹ 'ਚ ਹੈਗੀ ਪ੍ਰੋਬਲਮ, ਕਬੂਤਰ 'ਚ ਥੋੜ੍ਹੀ ਜਿਹੀ ਪ੍ਰੋਬਲਮ ਆ, ਇਹਨੂੰ ਕਰਦੇ ਆ ਸੈੱਟ ਇਹਦਾ। ਇਹਨੇ ਜਿੱਦਾਂ ਚਰਬੀ ਵੀ ਗੱਲ ਹੀ ਆਪਣੀ ਨਾ, ਆਹ ਦੇਖੋ ਬਿੱਠ ਮਾਰੀ ਇਹਨੇ, ਆ ਇਹਦੀ ਬਿੱਠ ਆਹ ਵਾਲੀ ਆ ਵੀ ਤੇ ਆ ਵੀ ਚਰਬੀ ਵਾਲੀ ਬਿੱਠ ਮਾਰੀ ਹੈ ਕਬੂਤਰ ਨੇ। ਹੈਗਾ ਕੱਚਾ ਹੀ ਆ, ਮਤਲਬ ਪੱਕਾ ਨਹੀਂ ਹੈਗਾ ਇਹ। ਇਹਦੀਆਂ ਥੋੜ੍ਹੀਆਂ ਡਾਰਾਂ ਹੋਈਆਂ ਕਬੂਤਰ, ਕਿੰਨੀਆਂ ਹੋਈਆਂ ਹੋਣਗੀਆਂ ਇਹਦੀਆਂ ਹੀਲੇ?
ਪੰਜ ਪੰਜ
ਪੰਜ ਕੁ ਹੋਈਆਂ ਨਾ, ਪੰਜ ਛੇ ਡਾਰਾਂ ਹੋਈਆਂ। ਤੇ ਹਜੇ ਕੋਈ ਚੱਕਰ ਨਹੀਂ, ਕਰ ਲਾਂਗੇ ਇਹਨੂੰ ਸੈੱਟ। ਜ਼ੋਰ ਬਹੁਤ ਲਾ ਕੇ ਆਇਆ ਕਬੂਤਰ ਵੀ, ਹੁਣੇ ਬੈਠਾ ਥੋੜ੍ਹਾ ਕੁ ਚਿਰ ਪਹਿਲਾਂ ਹੀ, ਡੇਢ ਕੁ ਵਜੇ ਦੀ ਗੱਲਬਾਤ 'ਚ ਬੈਠਾ ਹੋਊਗਾ ਸ਼ਾਇਦ। ਬਾਕੀ ਵੀਡੀਓ 'ਚ ਮੈਂ ਟਾਈਮ ਬੋਲਿਆ ਹੋਣਾ ਪਹਿਲਾਂ ਇਹਦਾ। ਤੇ ਆਹ ਤਾਂ ਝੋਟੇ ਉੱਦਾਂ ਹੀ ਬਹਿ ਪੂਗੇ, ਆਹ ਤਾਂ ਐਡਾ ਕੁ ਹੱਡ ਹਰਾਮੀ ਹੋਈ ਜਾਂਦਾ ਨਾ ਦਿਨੋਂ ਦਿਨੀ। ਇਹ ਹੁਣ ਪਾਣੀ ਮੰਗਦਾ, ਚੱਲ ਵੀ ਬਹੁਤ ਲੰਬਾ ਗਿਆ ਨਾ ਹੀਲੇ। ਇਹਦੀਆਂ ਡਾਰਾਂ ਮੈਨੂੰ ਲੱਗਦਾ ਤੀਹ ਹੋ ਗਈਆਂ ਹੋਣੀਆਂ, ਹੋਣੀਆਂ ਤੀਹ ਡਾਰਾਂ ਇਹਦੀਆਂ ਘੱਟੋ ਘੱਟ।
ਜਾਨ ਰੱਖ ਕੇ ਮੈਂ ਪੂਰੀ ਜਾਨ ਰੱਖ
ਪੂਰੀ ਜਾਨ ਇਹ ਸਿਆਣਾ ਹੋ ਗਿਆ ਹੁਣ, ਇਹਨੂੰ ਪਤਾ ਮੈਂ ਸਰੀਰ ਨਹੀਂ ਆਪਣਾ ਗਾਲਣਾ। ਇਹ ਇੱਕ ਇੱਕ ਵਜੇ ਬਹਿ ਜਾਂਦਾ। ਲੋ ਵੀ ਬਾਬਿਓ, ਟਾਈਮ ਹੋ ਗਿਆ ਢਾਈ ਵਜੇ ਦਾ, ਦੋ ਛੱਤੀ, ਤੇ ਪੰਜ ਕਬੂਤਰ ਉੱਡਦੇ ਆ ਆਪਣੇ ਤੇ ਬਾਕੀ ਕਬੂਤਰ ਬਹਿ ਗਏ।
ਉੱਤੇ ਤਾਂ
ਆ ਮੇਲਾ ਲੱਗ ਗਿਆ ਹੈ ਅੱਜ, ਟਾਈਮ ਨਾਲ ਹੀ ਮੇਲਾ ਲਾ ਕੇ ਬਹਿ ਗਏ ਆ।
ਮਿਲਣ ਲੱਗ ਗਿਆ।
ਢਾਈ ਵਜੇ ਬੈਠੇ ਆ ਸਾਰੇ ਕਬੂਤਰ ਆਪਣੇ ਤੇ ਬਿਲਕੁਲ ਸਹੀ ਆ। ਇੱਕ ਦੋ ਕਬੂਤਰਾਂ ਨੇ ਜ਼ੋਰ ਲਾਇਆ, ਬਾਕੀ ਠੀਕ ਆ। ਹਜੇ ਬੈਠੇ ਹੀ ਆ, ਡੱਕ ਕੇ ਹੀ ਹਟਿਆ ਇਹ ਅੰਦਰ। ਲੋ ਵੀ ਬਾਬਿਓ, ਪਾਣੀ ਧਾਣੀ ਪਿਲਾਤਾ, ਕਬੂਤਰ ਐ ਰਿਲੈਕਸ ਹੋ ਗਏ ਆ। ਹੁਣ ਪਾਣੀ ਪੂਣੀ ਪਚਾ ਜਾਣਗੇ ਤਾਂ ਬਦਾਮ ਪਾਵਾਂਗੇ ਕਿ ਨਹੀਂ ਹੀਲਿਆ?
ਹੂੰ, ਹੋਰ ਹੋਰ
ਅੱਜ ਬਣੀ ਗੱਲ ਫਿਰ, ਅੱਜ ਗਰਮੀ ਪੈ ਗਈ ਬਈ। ਆਹ ਵੀ ਮਾਦੀਆਂ ਨੂੰ ਆਪਾਂ ਇੱਧਰ ਕੱਲੀ ਕੱਲੀ ਕੀਤਾ ਤੇ ਪਾਣੀ ਧਾਣੀ ਇਹਨਾਂ ਨੂੰ ਵੀ ਪਾਤਾ, ਇਹਨਾਂ ਨੂੰ ਵੀ ਬਦਾਮ ਪਾਉਣੇ ਆ। ਇਹਨਾਂ ਨੂੰ ਪਾਣੀ ਪਾਇਆ ਅੰਦਰ
ਸਾਰਾ ਪਾ
ਤੇ ਆਹ ਕਬੂਤਰਾਂ ਨੂੰ ਕਣਕ ਕੁਣਕ ਪਾਤੀ ਆਪਾਂ, ਜਿਹੜੇ ਕਣਕ ਤੇ ਆ ਇਕੱਲੇ। ਵੇਟ ਵੂਟ ਬਣਾ ਲੈਣਗੇ, ਫਿਰ ਕੱਢਾਂਗੇ ਇਹਨਾਂ ਨੂੰ ਅਟਕ ਕੇ। ਤੇ ਸ਼ੀਲਾ ਆਪਦੀਆਂ ਡੋਰੀਆਂ ਡੂਰੀਆਂ ਸਾਂਭੀ ਜਾਂਦਾ।
ਪਾਣੀ ਛੱਡ।
ਤੇ ਛਤਰੀਆਂ ਬਾਬੇ ਆਪਾਂ ਸੀਤੀਆਂ। ਸ਼ੀਲੇ ਇਹ ਚ ਪਾਈ ਬਾਲਟੀ ਹੈ ਕੂਲਰ ਚ, ਕੂਲਰ ਚ। ਤੇ ਆਹ ਛਤਰੀਆਂ ਆਪਾਂ ਸੀ ਕੇ ਇੱਥੇ ਰੱਖਤੀਆਂ। ਲਓ ਵੀ ਮਿੱਤਰੋ, ਆਹ ਡੋਲੀ ਬਣਵਾਈ ਸੀ ਆਪਾਂ ਮੁੰਡਿਆਂ ਕੋਲੋਂ, ਤੇ ਕੋਟ ਫਤੂਹੀ ਦੇ ਮੁੰਡੇ ਆ, ਬਹੁਤ ਸੋਹਣੀ ਡੋਲੀ ਬਣਾਈ ਆ, ਮਜ਼ਬੂਤ ਆ। ਪਰ ਚਲੋ ਥੋੜੀ ਜਿਹੀ ਹੈਵੀ, ਇੰਨੀ ਹੈਵੀ ਵੀ ਨਹੀਂ, ਹਲਕੀ ਜਿਹੀ ਹੈਵੀ ਆ ਦੂਜੀ ਜੋੜ ਨਾਲੋਂ, ਪਰ ਮੇਰੇ ਹਿਸਾਬ ਨਾਲ ਇਹ ਖਰਾਬ ਨਹੀਂ ਹੋਣੀ ਜੋੜ, ਰੰਗ ਕਰ ਲਓ ਤੇ ਸਹੀ ਆ। ਤੇ ਇਹ ਬਣਵਾਈ ਤਾਂ ਆ, ਆਪਣੇ ਕੋਲ ਦੂਜੀ ਜੋੜ ਵੀ ਹੈਗੀ ਆ, ਇਹ ਤਾਂ ਬਣਵਾਈ ਆ ਕਿ ਇਹ 'ਚ ਕਬੂਤਰ ਖੁੱਲਾ ਡੁੱਲਾ ਰਹੂਗਾ ਉੱਪਰ ਨੂੰ ਵੀ ਤੇ ਉੱਦਾਂ ਵੀ ਖੁੱਲਾ ਡੁੱਲਾ ਇਹਦੇ 'ਚ ਰਹੂਗਾ।
ਜਿਹੜੀ ਦੂਜੀ ਆ ਉਹ 'ਚ ਕਬੂਤਰ ਟਾਇਟ ਰਹਿੰਦਾ ਤੇ ਪਰ ਵਿੱਚ ਲੱਗ ਕੇ ਖਰਾਬ ਹੋ ਜਾਂਦੇ ਆ। ਹੁਣ ਇਹ 'ਚ ਆਪਾਂ ਕੱਪੜਾ ਲਾ ਦਾਂਗੇ ਇੰਨੇ ਨਾਲ ਸਾਰੇ 'ਚ, ਆ ਸਿਰਫ ਉੱਪਰ ਉੱਪਰੋਂ ਛੱਡਣਾ, ਇੰਨਾ ਨਾ ਕੱਪੜਾ ਲਾ ਦੇਣਾ ਸਾਰੇ ਪਾਸੇ। ਇਹ 'ਚ ਫਿਰ ਕਬੂਤਰ ਪਰ ਨਹੀਂ ਖਰਾਬ ਹੋਣਗੇ ਆਪਣੇ ਕਬੂਤਰਾਂ ਦੇ। ਤੇ ਕਮੈਂਟ ਕਰਕੇ ਦੱਸਿਓ ਕਿੱਦਾਂ ਦੀ ਲੱਗੀ ਤੁਹਾਨੂੰ। ਠੀਕ ਆ, ਸੌਦਾ ਮਹਿੰਗਾ ਤਾਂ ਨਹੀਂ, ਦੋ ਹਜ਼ਾਰ ਰੁਪਏ ਦੀ ਦਿੱਤੀ ਉਹਨੇ ਆਪਾਂ ਨੂੰ ਆਹ ਬਣਾ ਕੇ। ਇਹਨਾਂ ਨੂੰ ਬਦਾਮ ਬਦੂਮ ਪਾਤੇ ਆ, ਸ਼ੀਲਾ ਬਾਹਲੇ ਜ਼ਿਆਦਾ ਹੀ ਪਾ ਗਿਆ, ਕਬੂਤਰਾਂ ਨੇ ਖਾਦੇ ਵੀ ਇਦਾਂ ਹੀ ਆ ਸਾਰੇ, ਖਰਾਬ ਖਰੂਪੜ ਜੀ ਕੀਤੇ। ਤੇ ਲੇਟ ਹੋ ਗਏ ਸੀ ਅੱਜ, ਡੋਲੀ ਲੈਣ ਚੱਲ ਗਏ ਤਾਂ ਉਹਦੇ ਚੱਕਰਾਂ 'ਚ। ਤੇ ਲਓ ਫਿਰ ਬਾਬਿਓ, ਇਹਨਾਂ ਨੂੰ ਉੱਧਰ ਛੱਡਦੇ ਆ ਡੋਲੀ 'ਚ ਕਬੂਤਰੀਆਂ ਨੂੰ, ਤੇ ਕਬੂਤਰਾਂ ਨੂੰ ਤਾਂ ਇੱਥੇ ਬਾਹਰ ਹੀ ਪਾਤੇ ਸੀ ਉਹਦੇ ਵਿੱਚ ਹੀ, ਤੇ ਕਬੂਤਰੀਆਂ ਨੂੰ ਇੱਥੇ ਅੰਦਰ ਪਾਏ ਸੀ ਡੋਲੀ ਦੇ ਵਿੱਚ। ਲੋ ਵੀਰ, ਹਵਾ ਬਹੁਤ ਸੋਹਣੀ ਚੱਲ ਪਈ ਆ, ਚਾਦਰ ਮੈਂ ਥੋੜੀ ਜਿਹੀ ਖੋਲਤੀ ਆ ਤੇ ਮੀਂਹ ਮੂੰਹ ਨਾ ਆ ਜੇ, ਮੈਂ ਸਾਰਾ ਖੋਲ ਵੀ ਨਹੀਂ ਸਕਦਾ। ਤੇ ਇਦਾਂ ਕਰਦੇ ਆ, ਪਿਛਲੇ ਖੋਲ ਦਿੰਨੇ ਰੋਸ਼ਨਦਾਨ ਇੱਕ ਦੋ, ਆਹ ਵਾਲੇ ਫੇਰ ਲਾ ਲਾਂਗੇ ਆਪਾਂ, ਪਿੰਨਾਂ ਹੀ ਲਾਉਣੀਆਂ, ਉੱਦਾਂ ਹੀ ਲਾ ਦਿਆਂਗੇ। ਓਏ ਤੇ ਉਹ ਵੀ ਖੋਲ ਦਿੰਨੇ ਆ ਪਹਿਲੇ ਵਾਲਾ ਵੀ, ਆ ਵੀ ਇਹਨਾਂ ਦੇ ਵਿੱਚ ਜਿੱਦਾਂ ਹਵਾ ਹੁਵਾ ਘੁੰਮ ਜੂਗੀ। ਲਓ ਵੀ ਹੁਣ ਹਵਾ ਹੁਵਾ ਘੁੰਮੀ ਜਾਊਗੀ ਇਹਨਾਂ ਦੇ ਅੰਦਰ, ਕ੍ਰੋਸ ਹੋਊਗੀ ਤੇ ਠੰਡਾ ਹੋ ਜੂ। ਬਾਬੇ ਦਾਣੇ ਦੂਣੇ ਕਬੂਤਰਾਂ ਨੂੰ ਪਾਤੇ ਆ, ਫੇਰ ਜਾਲ 'ਚ ਹੀ ਛੱਡ ਦਿੱਤੇ ਇੱਥੇ। ਤੇ ਬਾਬੇ ਉਹ ਕਈ ਵੀਰਾਂ ਦੇ ਕਮੈਂਟ ਆਉਂਦੇ ਆ ਕਿ ਪਾਣੀ ਬਾਰੇ ਜਾਂ ਕੁਛ, ਵੀਰੇ ਸਾਰਾ ਕੁਝ ਮੈਂ ਦੱਸਿਆ ਹੋਇਆ, ਪਾਣੀ ਵਾਲੀ ਵੀਡੀਓ ਵੀ ਪਾਈ ਹੋਈ ਆ, ਗੁੜ ਦੀ ਵੀਡੀਓ ਵੀ ਪਾਈ ਆ। ਬਾਕੀ ਰਹੀ ਗੱਲ ਖੁਰਾਕ ਤੇ ਗੋਲੀ ਦਾ ਵੀਰੇ ਟਾਈਮ ਹੈ ਨਹੀਂ, ਮੈਂ ਦੱਸ ਦੂੰਗਾ। ਆਲੂ ਬੁਖਾਰੇ ਬਾਰੇ ਪੁੱਛਦੇ ਆ ਵੀਰੇ, ਹਜੇ ਮੌਸਮ ਨਹੀਂ, ਜਿੱਦਣ ਮੌਸਮ ਉਸ ਚੀਜ਼ ਤੇ ਆ ਗਏ ਮੈਂ ਆਪਣੇ ਆਪ ਹੀ ਵੀਡੀਓ ਪਾ ਦੂੰਗਾ, ਤੁਹਾਨੂੰ ਕਹਿਣ ਦੀ ਵੀ ਲੋੜ ਨਹੀਂ ਕੋਈ, ਉਹਦਾ ਕੋਈ ਚੱਕਰ ਨਹੀਂ। ਮੈਨੂੰ ਪਾਉਣ ਨਾਲ ਵੀਰੇ ਕੋਈ ਨਹੀਂ ਵੀ ਆਲੂ ਬੁਖਾਰਾ ਕੱਦਾਂ ਲੱਗਦਾ ਕਦੋਂ ਨਹੀਂ, ਕਹਿਣ ਦਾ ਮਤਲਬ ਤੁਸੀਂ ਕਬੂਤਰ ਖਰਾਬ ਕਰ ਲੈਣਾ ਤੁਸੀਂ। ਮੈਨੂੰ ਕਈ ਵੀਰਾਂ ਦੇ ਕਮੈਂਟ ਆਉਂਦੇ ਆ, ਇੱਕ ਵੀਰ ਦਾ ਕਮੈਂਟ ਆਇਆ, ਫੋਨ ਆਇਆ ਮੈਨੂੰ ਪਰਸਨਲੀ, ਉਹ ਕਹਿੰਦਾ ਵੀਰੇ Kabootarbazi ਛੱਡਿਆ ਸੀ, ਘਰੇ ਤਿੰਨ ਵਜੇ ਆਉਂਦਾ ਸੀ, ਬਾਹਰ ਢਾਈ ਵਜੇ ਬਹਿ ਗਿਆ। ਤੇ ਮੈਂ ਕਿਹਾ ਵੀਰੇ ਸਾਂਭਿਆ ਕਿੱਦਾਂ ਸੀ? ਕਹਿੰਦਾ ਇੱਕ ਬਾਈ ਨੇ ਮੇਰੇ ਤੋਂ ਸੰਭਾਇਆ ਸੀ, ਪਹਿਲਾਂ ਆਲੂ ਬੁਖਾਰਾ ਲਵਾਤਾ ਤੇ ਬਾਅਦ ਚ ਰਸੌਂਦ ਲਵਾਤੀ, ਤੇ ਸਵੇਰ ਨੂੰ ਬੱਦਲ ਬੱਦਲ ਦੇ ਵਿੱਚ ਵੀਰੇ ਆਹ ਗੇਮਾਂ ਨਹੀਂ ਲੱਗਦੀਆਂ ਹਨਾ। ਕਹਿੰਦਾ ਉਸੇ ਟਾਈਮ ਤੇ ਸੁੱਕ ਕੇ ਕਬੂਤਰ ਵੀਰੇ ਬਹਿਣਾ ਹੀ ਸੀ, ਠੰਡ ਤਾਂ ਉਹਨੂੰ ਉੱਦਾਂ ਹੀ ਕਰ ਛੱਡਿਆ, ਉਹਦਾ ਅੰਦਰੋਂ ਨਿਚੋੜੇ ਹੀ ਦਿੱਤਾ, ਰਸੌਂਦ ਲਾਤੀ, ਆਲੂ ਬੁਖਾਰਾ ਲਾਤਾ ਹਨਾ, ਉੱਤੋਂ ਬਾਹਰ ਮੀਂਹ ਪੈ ਰਿਹਾ, ਬੱਦਲ ਆ, ਤੇ ਉਹ ਕਬੂਤਰ ਕਿੱਥੇ ਵੀਰੇ ਕਾਢ ਚੜਨਾ, ਉਹ ਤਾਂ ਬੈਠੂਗਾ ਹੀ ਬੈਠੂਗਾ। ਤੇ ਮੈਂ ਜਿੱਦਣ ਜਦੋਂ ਵੀ ਬਾਬੇ ਮੌਕਾ ਆ ਗਿਆ ਮੈਂ ਇਸ ਚੀਜ਼ ਦਾ ਤੁਹਾਨੂੰ ਪਾ ਦੂੰਗਾ। ਹੁਣ ਆ ਜਾਣੀ ਗਰਮੀ, ਬਸ ਦੋ ਚੌਂ ਵੀਡੀਓ ਬਾਅਦ ਆਪਾਂ ਤੁਹਾਨੂੰ ਗੋਲੀ ਵਾਲੀ ਵੀਡੀਓ ਵੀ ਪਾ ਦਾਂਗੇ। ਤੇ ਪ੍ਰੋਪਰਲੀ ਜੋ ਵੀ ਮਤਲਬ ਆਲੂ ਬੁਖਾਰਾ ਕਦੋਂ ਲੱਗਦਾ, ਕਦੋਂ ਲਾਉਣਾ ਚਾਹੀਦਾ, ਆਪਾਂ ਜਿੱਦਣ ਕਬੂਤਰ ਸਾਂਭਾਂਗੇ ਸਾਰਾ ਦੱਸੂਗਾ, ਮੈਂ ਲਾਈਵ ਦੱਸੂਗਾ ਵੀ ਆਪਾਂ ਇੰਨੇ ਵਜੇ ਆਹ ਪਾਣੀ ਲਾਇਆ, ਇੰਨੇ ਵਜੇ ਆਪਾਂ ਬਦਾਮ ਲਾਏ ਸੀ, ਇੰਨੇ ਵਜੇ ਆਹ ਕਰਨਾ, ਇੰਨੇ ਵਜੇ ਜਿਹੜੀ ਮੋਤੀ ਪਿਸਤੀ ਭਸਮ ਲੱਗਦੀ ਆ ਮੈਂ ਉਹਦੇ ਬਾਰੇ ਵੀ ਦੱਸੂਗਾ ਵੀ ਕਿੱਦਾਂ ਲੱਗਦੀ ਆ। ਸੁੱਚੇ ਮੋਤੀਆਂ ਤੇ ਵੀ ਗੇਮ ਖੇਡ ਹੋ ਜਾਂਦੀ, ਉਹ ਵੀ ਦੱਸ ਦੂੰਗਾ ਵੀਰੇ। ਸਾਰੀਆਂ ਗੇਮਾਂ ਮਤਲਬ ਦੱਸਾਂਗੇ ਆਪਾਂ ਕਿੱਦਾਂ ਖੇਡਣੀਆਂ।
ਇੱਕ ਗਿਰੀ ਵਾਲੀ ਗੇਮ ਵੀ ਦੱਸ ਦਾਂਗੇ ਤੇ ਛੇਆਂ ਸੱਤਾਂ ਗਿਰੀਆਂ ਵਾਲੀ ਗੇਮ ਵੀ ਦੱਸੂਗਾ ਦੱਸੂਗਾ ਮੈਂ ਸਾਰੀ ਦੱਸੂਗਾ ਉੱਦਣ ਜਿੱਦਣ ਆਪਾਂ ਕਬੂਤਰ ਸਾਂਭਾਂਗੇ, ਲਾਈਵ ਦੱਸਾਂਗੇ ਵੀ ਅੱਜ ਅੱਜ ਆਹ ਕਰਨ ਲੱਗੇ ਆ, ਇੱਦਾਂ ਕਰਨਾ, ਇੰਨੇ ਵਜੇ ਪਾਣੀ ਜਾਂ ਆਹ ਜੇ ਡੇਢ ਗਿਰੀ ਦੋ ਗਿਰੀ ਲਾਉਣੀ ਤੇ ਉਹਦੇ ਨਾਲ ਖੁਰਾਕ ਕੀ ਲੱਗਣੀ, ਉਹਦੇ ਉਹ ਕਿੱਦਾਂ ਲਾਉਣੀ ਆ, ਕੀ ਕੀ ਚੀਜ਼ਾਂ ਲੱਗਣੀਆਂ ਉਹਦੇ ਨਾਲ, ਉਹ ਸਾਰਾ ਕੁਝ ਦੱਸੂਗਾ ਮੈਂ। ਕਈ ਬਾਈ ਦੱਸ ਤਾਂ ਦਿੰਦੇ ਯਾਰ ਮੈਂ ਡੇਢ ਤੇ ਛੱਡਿਆ ਸੀ, ਦੋ ਤੇ, ਪਰ ਇਹ ਨਹੀਂ ਸੱਚ ਨਹੀਂ ਦੱਸਦੇ ਕਿ ਨਾਲ ਕੀ ਲਾਇਆ ਸੀ ਜਾਂ ਕੀ ਕਰਨਾ ਪੈਂਦਾ, ਜਾਂ ਦੋ ਗਿਰੀਆਂ ਤੇ ਉਹਦੀ ਭੁੱਖ ਕਿੱਦਾਂ, ਜਾਂ ਉਹ 'ਚ ਜਾਨ ਕਿੱਦਾਂ ਪਾਉਣੀ ਆ, ਇਹ ਚੀਜ਼ਾਂ ਨਹੀਂ ਕੋਈ ਦੱਸਦੇ। ਆਪਾਂ ਉਹ ਚੀਜ਼ਾਂ ਦੱਸਾਂਗੇ ਇਸ ਚੈਨਲ 'ਤੇ ਸਾਰੀ ਉਹ ਵਧੀਆ ਵਧੀਆ ਘੈਂਟ ਘੈਂਟ ਚੀਜ਼ਾਂ ਆਊਗੀਆਂ ਜੋ Kabootarbazi ਦੇ ਵਿੱਚ ਹੈਗੀਆਂ, ਜਿੰਨੀਆਂ ਕੁ ਆਪਾਂ ਨੂੰ ਆਉਂਦੀਆਂ ਤਾਂ ਚਾਰ ਬੰਦਿਆਂ ਦੇ ਵਿੱਚ ਤੁਸੀਂ ਕਬੂਤਰ ਉਡਾਉਣ ਜੋਗੇ ਹੋ ਜਾਓਗੇ। ਵੀ ਜਿਹੜੇ ਐਂਡ 'ਤੇ ਚਾਰ ਪੰਜ ਕਬੂਤਰ ਉੱਡਦੇ ਹੋਣਗੇ ਨਾ, ਉਹਨਾਂ 'ਚ ਤੁਹਾਡੇ ਕਬੂਤਰ ਉੱਡਣਗੇ, ਬਾਕੀ ਤੁਹਾਡੀ ਕਿਸਮਤ, ਉਹ ਤੋਂ ਉੱਤੇ ਕੋਈ ਨਹੀਂ, ਹਨਾ। ਜੇ ਆਪਾਂ ਖੇਲ ਪਾਣੀ ਨਾ ਜਾਂ ਇੱਦਾਂ ਦੀਆਂ ਨਾ ਬਾਜ਼ੀਆਂ ਜਿੱਤਦੇ ਤਾਂ ਵੀਰੇ ਕੋਈ ਹਰੇ ਹੀ ਨਾ, ਫਿਰ ਤਾਂ ਦੁਨੀਆ 'ਤੇ ਕੋਈ ਵੀ ਨਹੀਂ ਹਰੂ, ਸਾਰੇ ਜਿੱਤੂਗੇ। ਕਿਸਮਤ ਸਭ ਤੋਂ ਜ਼ਰੂਰੀ ਆ, ਉਸ ਤੋਂ ਬਾਅਦ ਨਸਲ ਤੇ ਆਪ ਦੀ ਮਿਹਨਤ। ਵੀ ਵੀਰ ਸਾਰਾ ਕੰਮ ਨਿਬੇੜ ਨਬੂੜ ਕੇ ਆਪਾਂ ਬਹਿ ਗਏ ਘੜੀ ਹੁਣ ਤੇ ਠੀਕ ਆ ਬਾਬਿਓ, ਅੱਜ ਵੀ ਥੋੜਾ ਛੋਟਾ ਹੀ ਵਲੋਗ ਆਊਗਾ ਤੇ ਕੱਲ ਤੋਂ ਕੰਮ ਖਿੱਚ ਕੇ ਰੱਖਾਂਗੇ। ਕੱਲ ਤੋਂ ਕੋਈ ਟੈਨਸ਼ਨ ਨਹੀਂ ਆਪਾਂ ਨੂੰ, ਕੱਲ ਤੋਂ ਵਿਹਲੇ ਆ। ਜੋ ਜੋ ਕੰਮ ਕਰਨਾ ਸੀ ਅੱਜ ਉਹ ਬੰਬ ਜੜ ਗਿਆ ਇੱਕ, ਉਹ ਦੇਖਣ ਚੱਲ ਗਏ ਤੇ ਇਦਾਂ ਦੀਆਂ ਚੀਜ਼ਾਂ ਚੂਜ਼ਾਂ ਘੁੰਮਦੇ ਫਿਰਦੇ ਰਹੇ ਤੇ ਐਵੇਂ ਬਸ ਟਾਈਮ ਲੰਘਾ ਲਿਆ, ਹਨਾ। ਤੇ ਠੀਕ ਆ ਬਾਬਿਓ, ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਤੇ ਚਿੜੀਆਂ ਵੀ ਨਜ਼ਾਰੇ ਲੈਣ ਡਈਆਂ ਠੰਡੇ ਮੌਸਮ ਦਾ। ਪਹਿਲਾਂ ਗਰਮੀ ਅੱਜ ਬਹੁਤ ਵਧੀਆ ਪੈ ਗਈ ਸੀ ਤੇ ਹੁਣ ਫੇਰ ਦੁਬਾਰਾ ਬੇੜਾ ਗਰਕ ਹੋ ਗਿਆ, ਬੱਦਲ ਫੇਰ ਹੋ ਗਿਆ, ਠੰਡੀ ਹਵਾ ਚੱਲਣ ਲੱਗ ਪਈ ਆ, ਸ਼ਾਇਦ ਮੀਂਹ ਵੀ ਆਊਗਾ ਰਾਤ ਨੂੰ, ਹਨਾ। ਤੇ ਠੀਕ ਆ ਬਾਬਿਓ, ਮਿਲਦੇ ਆ ਅਗਲੀ ਵੀਡੀਓ 'ਚ। ਜੇ ਵੀਡੀਓ ਵਧੀਆ ਲੱਗਦੀਆਂ ਹੁੰਦੀਆਂ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਮੈਂ ਸਾਰੇ ਵੀਰਾਂ ਦੇ ਕਮੈਂਟ ਪੜ੍ਹਦਾ ਹੁੰਨਾ। ਓਕੇ ਬਾਬਿਓ, ਮਿਲਦੇ ਆ ਅਗਲੀ ਵੀਡੀਓ 'ਚ।